ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬ੍ਰੈਡਾਂ ਦਾ ਰਬੜੀ ਕੇਕ ਬਣਾਵਾਂਗੇ ਮਲਾਈ ਵਾਲਾ। ਤੇ ਆਹ ਆਪਣੀ ਕੜਾਹੀ ਹੈ ਤੇ ਇਹਦੇ 'ਚ ਦੁੱਧ ਪਾਵਾਂਗੇ। ਕੜਾਹੀ ਧੋ ਕੇ ਰੱਖੀ ਹੈ, ਇਹ 'ਚ ਆਪਾਂ ਦੁੱਧ ਪਾਵਾਂਗੇ। ਪਹਿਲਾਂ ਰਬੜੀ ਬਣਾਵਾਂਗੇ ਤੇ ਕਿਲੋ ਤੋਂ ਥੋੜਾ ਜਿਹਾ ਘੱਟ ਹੈ ਦੁੱਧ। ਲਓ, ਆਪਣੀ ਅੱਗ ਬਲ ਪਈ ਤੇ ਹੁਣ ਆਪਾਂ ਚੁੱਲ੍ਹੇ ਤੇ ਕੜਾਹੀ ਧਰਾਂਗੇ। ਦੁੱਧ ਜੋ ਗਰਮ ਹੋ ਗਿਆ, ਫਿਰ ਆਪਾਂ ਦੂਜਾ ਸਮਾਨ ਪਾਵਾਂਗੇ। ਲਓ, ਆਪਣਾ ਦੁੱਧ ਗਰਮ ਹੋ ਗਿਆ ਤੇ ਹੁਣ ਆਪਾਂ ਦਹੀਂ ਦਾ ਡੇਢ ਕੁ ਚਮਚਾ ਪਾਵਾਂਗੇ ਵਿੱਚ। ਹੁਣ ਆਪਾਂ ਖੰਡ ਪਾ ਦਿਆਂਗੇ। ਦੇਖ ਕੇ ਹਿਸਾਬ ਨਾਲ ਪਾਵਾਂਗੇ। ਪਾਈ ਜਾਊ ਸਾਰੇ। ਹੁਣ ਆਪਾਂ ਮੱਠੀ ਮੱਠੀ ਅੱਗ ਤੇ ਇਹਨੂੰ ਬਣਾਈ ਜਾਵਾਂਗੇ ਰਬੜੀ ਨੂੰ। ਮੱਠੀ ਮੱਠੀ ਅੱਗ ਤੇ ਪੂਰੀ ਤਿਆਰ ਹੋ ਗਈ, ਫਿਰ ਆਪਾਂ ਲਾਵਾਂਗੇ। ਹੋ ਗਏ ਦੁੱਧ ਰਿੱਝੀ ਜਾਂਦੇ ਨੂੰ ਤੇ ਹੁਣ ਆਪਾਂ ਦੋ ਇਲਾਇਚੀਆਂ ਪਾਵਾਂਗੇ ਤੋੜ ਕੇ, ਵਿੱਚੋਂ ਵੀ ਕੱਢ ਕੇ ਪਾਵਾਂਗੇ।
ਪੰਜ ਕੁ ਮਿੰਟਾਂ 'ਚ ਬਣ ਜੂਗੀ ਰਗੜੀ ਰਬੜੀ। ਪੰਜ ਮਿੰਟ ਆਪਾਂ ਹੋਰ ਰਿੰਨਾਂਗੇ ਇਹਨੂੰ। ਥੋੜ੍ਹਾ ਜਿਹਾ ਆਪਾਂ ਲੱਡੂ ਦਾ ਰੰਗ ਪਾਵਾਂਗੇ ਵਿੱਚ, ਰੰਗ ਸੋਹਣਾ ਹੋ ਜਾਂਦਾ, ਕਲਰ ਸੋਹਣਾ ਆ ਜਾਂਦਾ ਹੈ। ਲਓ, ਆਪਣੀ ਰਬੜੀ ਬਣ ਗਈ, ਬਣ ਕੇ ਤਿਆਰ ਹੈ। ਹੁਣ ਇਹਨੂੰ ਲਾਵਾਂਗੇ ਤੇ ਉਹਨੇ ਆਪਾਂ ਇਹ ਠੰਡੀ ਹੋਊਗੀ ਤੇ ਆਪਾਂ ਬਰੈਡਾਂ ਵਾਲਾ ਸਮਾਨ ਤਿਆਰ ਕਰ ਲਾਂਗੇ। ਤੇ ਇਹਨੂੰ ਜਮਾਂ ਠੰਡੀ ਕਰਾਂਗੇ, ਭਲਾ ਪਾਣੀ 'ਚ ਰੱਖ ਕੇ ਕਰਨੀ ਪਵੇ ਠੰਡੀ, ਬੱਠਲ 'ਚ ਪਾਣੀ ਪਾ ਕੇ। ਬਹੁਤ ਵਧੀਆ ਰਬੜੀ ਬਣ ਗਈ। ਹੁਣ ਠੰਡੀ ਹੋ ਜੂਗੀ ਤੇ ਆਪਾਂ ਉਹਨੇ ਬਰੈਡ ਤਿਆਰ ਕਰਾਂਗੇ। ਲਓ, ਆਪਣੇ ਛੇ ਬਰੈਡ ਆ ਇਹ, ਤੇ ਆਪਾਂ ਵਿੱਚ ਆਹ ਉੱਤੋਂ ਬਰਾਊਨ ਬਰਾਊਨ ਲਾ ਦਿਆਂਗੇ ਪਾਸਿਆਂ ਤੋਂ। ਲਓ, ਬਰੈਡ ਆਪਾਂ ਸਾਰੇ ਬਰਾਊਨ ਬਰਾਊਨ ਲਾ ਲਏ ਪਾਸਿਆਂ ਤੋਂ, ਤੇ ਹੁਣ ਆਪਾਂ ਆਹ ਕਰੀਮ ਆਰ ਲਾਵਾਂਗੇ, ਸੁੱਕਾ ਦੁੱਧ। ਦੋ ਚਮਚੇ ਹੀ ਹੈ। ਤੇ ਬੂਰਾ ਖੰਡ ਦਾ ਚਮਚਾ ਪਾਵਾਂਗੇ ਆਪਾਂ। ਤੇ ਹੁਣ ਆਪਾਂ ਮਲਾਈ ਪਾਵਾਂਗੇ ਦੋ ਚਮਚੇ। ਆਪਾਂ ਚੰਗੀ ਤਰ੍ਹਾਂ ਇਹਨੂੰ ਫੈਂਟ ਲਾਂਗੇ, ਰਲਾ ਲਾਂਗੇ। ਲਓ, ਆਪਾਂ ਚੰਗੀ ਤਰ੍ਹਾਂ ਮਲਾਈ ਤੇ ਦੁੱਧ ਰਲਾ ਲਿਆ, ਖੰਡ, ਤੇ ਆਪਾਂ ਹੁਣ ਬਰੈਡਾਂ ਤੇ ਲਾਵਾਂਗੇ।
ਇਸ ਤਰ੍ਹਾਂ ਆਪਾਂ ਜੋੜ ਦਿਆਂਗੇ। ਲਓ, ਹੁਣ ਆਪਾਂ ਇਹਨਾਂ ਦੇ ਵਿਚਾਲਿਆਂ ਦੋ ਦੋ ਪੀਸ ਕਰ ਲਾਂਗੇ। ਇਹ 'ਚ ਰੱਖ ਲਾਂਗੇ ਆਪਾਂ ਟਰੇ 'ਚ। ਰਬੜੀ ਜਮਾਂ ਠੰਡੀ ਹੋ ਗਈ ਹੈ ਤੇ ਹੁਣ ਆਪਾਂ ਉੱਤੇ ਬ੍ਰੈਡਾਂ ਦੇ ਪਾਵਾਂਗੇ। ਆਪਾਂ ਉੱਤੇ ਹਰਾ ਪਿਸਤਾ ਕੱਟ ਕੇ ਰੱਖਿਆ, ਉਹ ਲਾਵਾਂਗੇ।
ਦੇਖੋ ਆਪਣੀ ਕਿੱਡੀ ਸੋਹਣੀ ਬਣੀ ਹੈ bread cake ਰਬੜੀ, ਆਪਣੀ ਕਿੱਡੀ ਸੋਹਣੀ ਬਣੀ ਹੈ, ਬਹੁਤ ਵਧੀਆ ਬਣੀ ਹੈ ਬਹੁਤ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।